ਵਾਹ ਬਾਈ ਜੀ ਵਾਹ, ਕਿਆ ਬਾਤ ਆ, ਸਦਕੇ ਜਾਈਏ ਤੁਹਾਡੇ ਸ਼ੌਂਕ ਦੇ। ਦੋਸਤੋ, ਇੱਕ ਸਮਾਂ ਸੀ, ਪੁਰਾਣੇ ਸਮੇਂ ਵਿੱਚ ਰਾਜੇ ਮਹਾਰਾਜੇ ਰੱਥ ਦੀ ਵਰਤੋਂ ਕਰਦੇ ਸੀ। ਜਦੋਂ ਕਿਤੇ ਜਾਂਦੇ ਸੀ, ਸ਼ਿਕਾਰ ਤੇ ਜਾਂਦੇ ਸੀ ਜਾਂ ਘੁੰਮਣ ਜਾਂਦੇ ਸੀਗੇ ਤੇ ਉਹ ਰੱਥ ਦੇ ਉੱਤੇ ਜਾਂਦੇ ਸੀ। ਫਿਰ ਆਪਣੇ ਯੁੱਗ ਆ ਗਿਆ ਬਲਦ ਗੱਡਿਆਂ ਦਾ, ਜੋੜੇ ਬਲਦ ਰੱਖਦੇ ਸੀ, ਗੱਡੇ ਰੱਖਦੇ ਸੀ, ਗੱਡਿਆਂ ਤੇ ਲੋਕ ਮੇਲਿਆਂ ਤੇ ਜਾਂਦੇ ਸੀ, ਘੁੰਮਣ ਜਾਂਦੇ ਸੀਗੇ ਸ਼ੌਂਕ ਨਾਲ। ਪਰ ਅੱਜ ਦੇ ਸਮੇਂ ਵਿੱਚ ਮਸ਼ੀਨੀ ਯੁੱਗ ਦੇ ਵਿੱਚ ਵੀ ਹਜੇ ਸ਼ੌਂਕ ਜਿਉਂਦੇ ਆ। ਆ ਬਾਈ ਨੇ ਟਰਾਲੀ ਬਣਾਈ ਆ, Jeep trolley ਆ ਇਹ, ਛੋਟੇ ਟਰੈਕਟਰ ਮਗਰ ਵੀ ਪੈ ਜਾਂਦੀ ਹੈ। ਵੈਸੇ ਤਾਂ ਬਣੀ ਆ ਛੋਟੇ ਟਰੈਕਟਰਾਂ ਵਾਸਤੇ ਜਿਹੜੇ ਬਾਗਾਂ 'ਚ ਚੱਲਦੇ ਆ, ਤੇ ਵੱਡੇ ਟਰੈਕਟਰ ਮਗਰ ਵੀ ਚੱਲ ਪੈ ਜਾਂਦੀ ਹੈ ਇਹ, ਜੀਪ ਮਗਰ ਹੀ ਪੈ ਜਾਂਦੀ ਹੈ, ਹਰੇਕ ਗੱਡੀ ਮਗਰ ਪੈ ਜਾਂਦੀ ਹੈ। ਤੁਸੀਂ ਇਹ ਟਰਾਲੀ ਵੇਖੋ, ਬਹੁਤ ਸੋਹਣੀ ਟਰਾਲੀ ਆ, ਸ਼ਾਨਦਾਰ ਆ। ਕਿਤੇ ਘੁੰਮਣ ਜਾਣਾ ਹੋਵੇ, ਜੇ ਕਿਤੇ ਇਹ ਟਰਾਲੀਆਂ ਵੱਡੇ ਸ਼ਹਿਰਾਂ 'ਚ ਅਲਾਓ ਹੋਣ, ਵੱਡੇ ਸ਼ਹਿਰਾਂ 'ਚ ਜਾਣ, ਮੈਂ ਕਹਿੰਦਾ ਅੱਜ ਦੀ ਪੀੜ੍ਹੀ ਇਹ ਟਰਾਲੀ ਦੀ ਵਰਤੋਂ ਸਭ ਤੋਂ ਜ਼ਿਆਦਾ ਕਰਨ। ਆ ਵੇਖੋ ਕਿੰਨੀ ਸ਼ਾਨਦਾਰ ਟਰਾਲੀ ਬਣਾਈ ਹੈ, ਪਿੰਡ ਪੰਨੀ ਵਾਲੇ ਤੋਂ ਗਿੱਲ ਸਾਹਿਬ ਨੇ ਬਣਾਈ ਹੈ ਟਰਾਲੀ, ਤੇ ਬਹਾਵ ਵਾਲੇ ਤੋਂ ਮਿਸਤਰੀ ਗੁਰਦਾਸ ਸਿੰਘ ਨੇ ਬਣਾਈ ਹੈਗੀ ਹੈ trolley, M N S Bahawala Vishwakarma agri works ਨੇ ਬਹੁਤ ਸੋਹਣੀ ਟਰਾਲੀ ਬਣਾਈ ਹੈ। ਇਹਦੇ ਬਾਰੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਤੇ ਪਹਿਲਾਂ ਤੁਸੀਂ ਚਾਰੇ ਪਾਸਿਓਂ ਟਰਾਲੀ ਚੈੱਕ ਕਰੋ। ਆਹ ਦੇਖੋ ਕਿੰਨੀ ਸ਼ਾਨਦਾਰ ਟਰਾਲੀ ਬਣੀ ਹੈ, ਉੱਤੇ ਇਹਦੇ ਹੁੱਡ ਲੱਗਿਆ, ਛਤਰੀ ਲੱਗੀ ਹੋਈ ਹੈ, ਤੇ ਇਹਦੇ ਸਪਰਿੰਗ ਵਾਲੀ ਹੁੱਕ ਹੈਗੀ ਹੈ ਇਹਦੇ, ਤਾਂ ਕਿ ਬ੍ਰੇਕ ਜਦੋਂ ਗੱਡੀ ਦੀ ਲੱਗੇ ਤੇ ਝਟਕਾ ਨਾ ਪਵੇ। ਤੇ ਸਭ ਤੋਂ ਖਾਸ ਗੱਲ ਇਹ ਹੈ ਕਿ ਇਹਦੇ ਜਿਹੜੀਆਂ ਸੀਟਾਂ ਹੈਗੀਆਂ ਹੇਠਾਂ, ਦੋਨੇ ਸੀਟਾਂ ਦੇ ਹੇਠਾਂ ਟੂਲ ਆ, ਵੱਡੇ ਟੂਲ ਆ ਫੁੱਲ। ਤੇ ਜੇ ਕਿਤੇ ਆਪਾਂ ਜਾਣਾ ਘੁੰਮਣ ਕਿਤੇ, ਤੇ ਆਪਾਂ ਆਪਣਾ ਸਮਾਨ ਬੈਗ ਇਸ ਟੂਲ ਦੇ ਵਿੱਚ ਵੀ ਪੈ ਸਕਦਾ। ਠੀਕ ਹੈ ਜੀ, ਦੋਨੇ ਸੀਟਾਂ ਦੇ ਹੇਠਾਂ ਟੂਲ ਆ, ਇਹਦੇ ਲਾਈਟਾਂ ਲੱਗੀਆਂ ਹੋਈਆਂ, ਸੱਤ ਉੱਨੀ ਦੇ ਟਾਇਰ ਹੈਗੇ ਆ ਤੇ ਕਮਾਨੀਆਂ ਹੈਗੀਆਂ ਇਹਦੇ ਤੇ। ਮੈਂ ਕਹਿੰਦਾ ਇੰਨੀ ਸ਼ਾਨਦਾਰ ਟਰਾਲੀ ਆ ਨਾ ਕਿ ਇਹਦੇ ਤੇ ਤੁਰਦੀ ਦਾ ਪਤਾ ਹੀ ਨਹੀਂ ਲੱਗਦਾ। ਆਹ ਦੇਖੋ, ਜਿਹੜਾ ਅੱਗੇ ਇਹਦੇ ਦੋਨੇ ਪਾਸੇ ਪਾਏਦਾਨ ਹੈਗੇ ਆ, ਤੇ ਇਹਦੇ ਅੱਗੇ ਪੂਰੇ ਸ਼ੌਂਕ ਨਾਲ ਮੁੱਛਾਂ ਬਣੀਆਂ, ਡਿਜ਼ਾਈਨ ਆ ਇਹਦੀ। ਤੇ ਅੱਗੇ ਹੁੱਕ ਕੋਲੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ। ਆਹ ਦੇਖੋ ਪੂਰੇ ਸ਼ੌਂਕ ਨਾਲ ਇਹ ਪਲਾਜ਼ਾ ਕਟਿੰਗ ਨਾਲ ਡਿਜ਼ਾਈਨ ਤਿਆਰ ਕਰਿਆ ਹੋਇਆ। ਹੇਠਾਂ ਸਪੀਕਰ ਲੱਗੇ ਆ ਇਹਦੇ ਤੇ, ਤੇ ਅੱਗੇ ਮੂਹਰੇ ਗਲਾਸ ਰੱਖਣ ਵਾਸਤੇ ਖਾਣ ਪੀਣ ਵਾਲਾ ਸਾਰਾ ਸਮਾਨ ਜਿਹੜਾ ਟੂਲ ਦੇ ਵਿੱਚ ਵੀ ਰੱਖਿਆ ਜਾਂਦਾ। ਤੇ ਬਹੁਤ ਸੋਹਣੀ ਟਰਾਲੀ ਬਣੀ ਹੈ ਇਹ। ਤੇ ਸਕਰੀਨ ਤੇ ਉੱਤੇ ਨੰਬਰ ਦਿੱਤੇ ਹੋਏ ਆ, ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਆਪਾਂ ਇਹਨੂੰ ਰੇਟ ਦੀ ਵੀ ਤੁਹਾਨੂੰ ਥੋੜ੍ਹੀ ਜਾਣਕਾਰੀ ਦੇਵਾਂਗੇ। ਵੈਸੇ ਤਾਂ ਰੇਟ ਤੁਹਾਨੂੰ ਪਤਾ ਮੌਕੇ ਦਾ ਹੁੰਦਾ, ਪਰ ਤੁਹਾਨੂੰ ਰੇਟ ਦੀ ਜਾਣਕਾਰੀ ਦੇਵਾਂਗੇ ਸਾਰੀ। ਇੱਕ ਗੱਲ ਹੋਰ ਦੋਸਤੋ, ਇਹਦੇ ਹਲੇ ਨਾ ਜਿਹੜੀਆਂ ਸੀਟਾਂ ਬਣੀਆਂ ਹੈਗੀਆਂ, ਦੋ ਵੱਡੀਆਂ ਸੀਟਾਂ ਇਹ, ਇਹਦੇ ਹਜੇ ਸੀਟ ਬੈਲਟ ਵੀ ਲਾਉਣੀ ਆ ਆਪਾਂ। ਇਹਦੇ ਸੀਟ ਬੈਲਟ ਦੇ ਵੀ ਦੋ ਪੁਆਇੰਟ ਦੇਣਾ, ਇੱਕ ਸੀਟ ਤੇ ਦੋ ਪੁਆਇੰਟ ਦੇਣੇ ਆ ਹਜੇ। ਤੇ ਬਾਕੀ ਇਹਦੇ ਐਂ ਆ ਵੀ ਹੁੱਕ ਦੇ ਵਿੱਚ ਸਪਰਿੰਗ ਦਿੱਤਾ ਹੈ, ਕੋਈ ਖਾਸ ਬ੍ਰੇਕਾਂ ਤੋਂ ਜ਼ਿਆਦਾ ਪਰੇਸ਼ਾਨੀ ਨਹੀਂ ਆਉਂਦੀ। ਅੱਗੇ ਵੀ ਇਹਦੇ ਆ ਬਣਿਆ ਹੈਗਾ ਪਾਈਪ ਦਾ ਡਿਜ਼ਾਈਨ ਬਣਿਆ, ਤੇ ਜਦ ਕਦੇ ਬ੍ਰੇਕ ਵੱਜਦੀ ਹੈ ਤੇ ਇਹਦੇ ਹੱਥ ਪੈ ਜਾਂਦਾ ਇਹਦੇ, ਕੋਈ ਇੰਨੀ ਖਤਰੇ ਵਾਲੀ ਗੱਲ ਹੈ ਨਹੀਂ।
ਤੇ ਇਹਦਾ ਸਾਈਜ਼ ਹੈ, ਜੇ ਸਾਈਜ਼ ਦੀ ਗੱਲ ਕਰੀਏ ਆਪਾਂ, ਚਾਰ ਬਾਈ ਸੱਤ ਸਾਈਜ਼ ਹੈ ਇਹਦਾ। ਚਾਰ ਫੁੱਟ ਚੌੜਾਈ ਹੈ ਇਹਦੀ ਤੇ ਸੱਤ ਫੁੱਟ ਲੰਬਾਈ ਹੈ, ਤੇ ਚੌੜਾਈ ਵੀ ਕੋਈ ਜ਼ਿਆਦਾ ਨਹੀਂ ਵੀ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਉਂਦੀ ਰੋਡ ਤੇ। ਇਹ ਟਰਾਲੀ ਦੀ ਜਿਹੜੀ ਬਣਤਰ ਹੈ, ਜਿਹੜਾ ਡਿਜ਼ਾਈਨ ਹੈ, ਇਹ ਬਾਈ ਨੇ, ਗਿੱਲ ਸਾਹਿਬ ਨੇ ਪੰਨੀ ਵਾਲੇ ਤੋਂ, ਉਹਨਾਂ ਨੇ ਆਪਣੇ ਮੁਤਾਬਕ ਕਰਾਇਆ ਤੇ ਕਈ ਚੀਜ਼ਾਂ ਜਿਹੜੀਆਂ ਮਿਸਤਰੀ ਨੇ ਵਿੱਚ ਐਡ ਕੀਤੀਆਂ, ਆਪਦੇ ਵੱਲੋਂ ਬਣਾਈਆਂ ਉਹਨਾਂ ਨੇ ਆਪਣੇ ਮੁਤਾਬਕ, ਤੇ ਬਹੁਤ ਸੋਹਣੀ ਟਰਾਲੀ ਬਣੀ ਹੈ। ਚਾਰੇ ਪਾਸੇ ਇਹਦੇ ਤੁਸੀਂ ਦੇਖ ਸਕਦੇ ਹੋ ਲਾਈਟਾਂ, ਡਿਜ਼ਾਈਨ, ਤੇ ਵਾਕਈ ਜ਼ਬਰਦਸਤ ਚੀਜ਼ ਬਣੀ ਹੋਈ ਹੈ। ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਵੀ ਸਕਰੀਨ ਦੇ ਉੱਤੇ ਨੰਬਰ ਦਿੱਤਾ ਹੈ, M N S wahabwala, ਮਿਸਤਰੀ ਗੁਰਦਾਸ ਸਿੰਘ ਗਿੱਲ, ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਸ਼ਾਨਦਾਰ ਟਰਾਲੀ ਹੈ। ਤੇ ਜੇ ਇਹਦੀ ਆਪਾਂ ਕੀਮਤ ਦੀ ਗੱਲ ਕਰੀਏ ਟੋਟਲ ਇਹ, ਬਾਕੀ ਤਾਂ ਤੁਸੀਂ ਜਿਸ ਹਿਸਾਬ ਨਾਲ ਇਹਦੇ 'ਚ ਕੋਈ ਹੋਰ ਚੀਜ਼ ਟੂਲ ਐਡ ਕਰਾਉਣਾ ਜਾਂ ਕੁਝ ਘਟਾਉਣਾ ਤਾਂ ਉਹਦਾ ਫਰਕ ਪੈ ਜਾਣਾ, ਪਰ ਜੇਕਰ ਇਸ ਤਰ੍ਹਾਂ ਦੀ ਇਹ ਟਰਾਲੀ ਤਿਆਰ ਹੋਈ ਹੈ, ਅੱਜ ਦੇ ਸਮੇਂ ਦੀ, ਅੱਜ ਦੀ ਕੀਮਤ ਦੀ ਗੱਲ ਕਰੀਏ ਤਾਂ ਅੱਸੀ ਹਜ਼ਾਰ ਦੇ ਵਿੱਚ ਇਹ ਤਿਆਰ ਹੋਈ ਹੈ ਟਰਾਲੀ। ਹਿੱਸਾ ਕਮਾਣੀਆਂ ਵਾਲਾ ਹਿੱਸਾ ਲਾ ਕੇ, ਟਾਇਰ, ਸੀਟ, ਸਾਰਾ ਟੋਟਲ ਪੇਂਟ ਕਰਾ ਕੇ ਅੱਸੀ ਹਜ਼ਾਰ ਦੀ ਇਹ ਟਰਾਲੀ ਤਿਆਰ ਹੋਈ ਹੈ। ਤੇ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਤੇ ਨੰਬਰ ਦਿੱਤਾ, ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ Facebook page Dev Painter Gobindgarh ਨੂੰ ਤੁਸੀਂ ਫੋਲੋ ਕਰ ਲਿਓ, YouTube channel ਨੂੰ ਸਬਸਕ੍ਰਾਈਬ ਕਰ ਲਿਓ, Instagram ਤੇ ਤੁਸੀਂ ਫੋਲੋ ਕਰ ਸਕਦੇ ਹੋ, ਕਿਉਂਕਿ ਅਸੀਂ ਕਈ ਵਾਰੀ ਫੁੱਲ ਵੀਡੀਓ ਅਪਲੋਡ ਨਾ ਕਰ ਸਕੀਏ ਤਾਂ ਆਪਾਂ ਰੀਲ, ਛੋਟੀ ਰੀਲ ਅਸੀਂ ਪਾ ਦਿੰਨੇ ਹੁੰਨੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ kirti Lok Channel Gobindgarh ਨੂੰ ਤੁਸੀਂ YouTube ਤੇ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇ ਕਮੈਂਟ ਬਾਕਸ ਵਿੱਚ ਤੁਹਾਨੂੰ ਸਾਰੇ ਪੇਜਾਂ ਦੇ ਲਿੰਕ ਮਿਲ ਜਾਣਗੇ, ਤੁਸੀਂ ਉੱਥੇ ਜਾ ਕੇ ਚੈਨਲ ਨੂੰ ਫੋਲੋ, ਸਬਸਕ੍ਰਾਈਬ ਕਰ ਸਕਦੇ ਹੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਵਿੱਚ ਸ਼ੇਅਰ ਕਰਿਓ, ਹਰ ਕਿਸਾਨ ਵੀਰ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾਇਓ। ਟਰਾਲੀ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਦਿਓ। ਤੁਸੀਂ ਕਿਹੜੇ ਪਿੰਡ ਸ਼ਹਿਰ ਚੋਂ ਸਾਡੀ ਵੀਡੀਓ ਨੂੰ ਵੇਖ ਰਹੇ ਹੋ, ਆਪਣੇ ਪਿੰਡ ਸ਼ਹਿਰ ਦਾ ਨਾਮ ਜ਼ਰੂਰ ਲਿਖਿਓ। ਧੰਨਵਾਦ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।